ਇਹ ਤੁਹਾਡੇ ਸਾਹਮਣੇ ਹੈ ਜੀ ਫਰੀਦਕੋਟ ਦਾ ਥਾਣਾ ਸਿਟੀ, ਜਿੱਥੇ ਸਾਹਮਣੇ ਬੋਰਡ ਤੇ ਤਾਂ ਲਿਖਿਆ ਹੈ ਰਿਸ਼ਵਤ ਦੇਣਾ ਲਾਨਤ ਹੈ ਤੇ ਲੈਣਾ ਜੁਰਮ ਹੈ, ਪਰ ਇੱਥੇ ਦੇ ASI ਸਾਹਿਬ ਕਹਿੰਦੇ ਨੇ ਕਿ ਜੇ ਰਿਸ਼ਵਤ ਲੈਣਾ ਜੁਰਮ ਹੈ ਤਾਂ ਉਹ ਇਹ ਜੁਰਮ ਜ਼ਰੂਰ ਕਰਨਗੇ। ਜੀ ਹਾਂ, ਇੱਥੇ ਥਾਣੇ 'ਚ ਤੈਨਾਤ ASI ਨੂੰ ਵਿਜੀਲੈਂਸ ਵਿਭਾਗ ਨੇ ਰੰਗੇ ਹੱਥੀਂ ਰਿਸ਼ਵਤ ਲੈਂਦੇ ਕਾਬੂ ਕੀਤਾ ਹੈ, ਜਿੱਥੇ ਜਾਣਕਾਰੀ ਮੁਤਾਬਕ ASI ਨੇ ਛੇੜਛਾੜ ਦੇ ਮਾਮਲੇ 'ਚ ਫੜੇ ਗਏ ਇੱਕ ਮੁੰਡੇ ਨੂੰ ਛੱਡਣ ਦੇ ਬਦਲੇ 15,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ ਤੇ ਸੌਦਾ 7,000 'ਚ ਤੈਅ ਹੋ ਗਿਆ ਸੀ। ਮੌਕੇ ਤੇ ਜਾਣਕਾਰੀ ਦਿੰਦੇ ਹੋਏ ਫੜੇ ਗਏ ਮੁੰਡੇ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਹਨਾਂ ਦਾ ਦੂਜੀ ਧਿਰ ਦੇ ਨਾਲ ਰਾਜ਼ੀਨਾਮਾ ਵੀ ਹੋ ਗਿਆ, ਜਿਸ ਤੋਂ ਬਾਅਦ ਵੀ ASI ਉਹਨਾਂ ਦੇ ਮੁੰਡੇ ਨੂੰ ਛੱਡ ਨਹੀਂ ਸੀ ਰਿਹਾ ਤੇ ਪੈਸਿਆਂ ਦੀ ਮੰਗ ਕਰ ਰਿਹਾ ਸੀ। ਤੇ ਹੁਣ ਜਦੋਂ ਰਿਸ਼ਵਤ ਦੇ 5000 ਰੁਪਏ ASI ਨੂੰ ਦਿੱਤੇ ਤਾਂ ਉੱਥੇ ਮੌਕੇ ਤੇ ਵਿਜੀਲੈਂਸ ਵਿਭਾਗ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ।
ਛੋਟਾ ਭਰਾ ਅੰਦਰ ਸੀ ਗਈ ਤੇ ਇਸ ਕਰਕੇ ਨਾ ਉਹਨੂੰ ਛੱਡ ਨਹੀਂ ਦੇ ਥਾਣੇ 'ਚ। 3 ਦਿਨ ਹੋ ਗਏ ਅੰਦਰ ਬੈਠੇ ਕੋਤਵਾਲੀ 'ਚ ਹੀ, ਤੇ ਸਾਡਾ ਰਾਜੀਨਾਮਾ ਵੀ ਹੋਇਆ ਜੀ ਤੇ ਪੈਸੇ ਭਾਲਦੇ ਪਏ ਸੀਗੇ ਜੀ। ਅਸੀਂ ਗਰੀਬ ਘਰ ਹੈਗੇ ਪਹਿਲਾਂ ਬਹੁਤ ਹੀ।
ਕੌਣ ਪੈਸੇ ਭਾਲਦਾ ਜੀ? ਕਿਹੜੇ ਕੇਸ ਦੇ ਭਾਲਦਾ ਜੀ?
ਸੁਖਦੀਪ ਸਿੰਘ ਜੀ ਹੌਲਦਾਰੀ, ਤੇ ਛੱਡਦੇ ਨਹੀਂ ਪਏ ਜੀ ਤਾਂ ਕਰਕੇ ਜੀ।
ਕਿੰਨੇ ਪੈਸੇ ਮੰਗੇ ਤੁਹਾਡੇ ਤੋਂ?
15,000 ਰੁਪਈਆ ਮੰਗਦੇ ਸੀ ਪਹਿਲਾਂ, ਫਿਰ 10,000 ਰੁਪਈਏ ਤੇ ਆ ਗਈ, ਫਿਰ ਹੌਲੀ ਹੌਲੀ ਕਹਿੰਦੇ ਤਾਂ ਕੋਈ ਗੱਲ ਨਹੀਂ, ਜਿੰਨੇ ਹੁੰਦੇ ਬੰਦੇ ਕਰ ਦੋ ਕਹਿੰਦੇ ਜੀ।
ਅੱਜ ਫਿਰ ਤੁਸੀਂ ਕਿੰਨੇ ਦਿੱਤੇ, ਕੀ ਕੀਤਾ?
2500 ਰੁਪਏ ਡੈਡੀ ਮੇਰੇ ਪੈਂਦਾ ਦੇ ਗਏ, ਬਾਕੀ ਪਾਪਾ ਨੂੰ ਪਤਾ ਹੁੰਦਾ ਦਿੱਤੇ ਪਾਪਾ ਨੇ ਹੌਲੀ।
ਕਿਸ ਨੂੰ ਕੰਪਲੇਂਟ ਕੀਤੀ ਸੀ ਇਸ ਚੀਜ਼ ਬਾਰੇ?
ਵਿਜੀਲੈਂਸ ਨੂੰ ਰੇਂਜ ਕੀਤੀ ਅੱਜ ਹੀ, ਅੱਜ ਸਿਆਣੇ ਦੀ ਫਿਰ ਲੰਘੇ ਹੱਥ ਫੜ ਲਿਆ ਫਿਰ ਉਹਨੂੰ ਇਸ ਕਰਕੇ।
ਸਾਡੀ ਗੱਲ ਵੀਰੇ ਇਹੋ ਹੀ ਵੀ ਸਾਡਾ ਬੱਚਾ ਨਹੀਂ ਸੀ ਛੱਡਦੇਗੇ, ਰਾਜੀਨਾਮਾ ਹੋਇਆ ਸੀ, ਸਾਰਾ ਕੁਝ ਹੋਇਆ ਵਾ ਤੇ ਪੈਸਿਆਂ ਦੇ ਵਾਹੂ ਚ ਬਾਈ ਬੈਠੇ ਸੀ ਵੀ ਸਾਨੂੰ ਪੈਸੇ ਦਿਓ।
ਕਿੰਨੇ ਪੈਸੇ ਮੰਗਦੇ ਸੀ?
15,000 ਰੁਪਈਆ ਮੰਗਦੇ ਸੀ, ਫਿਰ 10 ਤੇ ਲਿਆਂਦਾ, 10 ਵੀ ਨਹੀਂ ਸਾਡੇ ਤੋਂ ਹੋਇਆ। ਫਿਰ ਅਸੀਂ ਗਰੀਬ ਬੰਦੇ ਆ, ਮੇਰਾ ਘਰ ਵਾਲਾ ਡਰਾਈਵਰ ਦਿਹਾੜੀਦਾਰ ਹੈਗੇ ਆ, ਅਸੀਂ ਕਿੱਥੋਂ ਲੈ ਆਉਂਦੇ? ਬੱਚੇ ਦੇ ਗਲਤੀਆਂ ਦੇ ਪੁਤਲੇ ਹੁੰਦੇ ਅੱਜ ਕੱਲ। ਵੇਖੋ ਜੀ, ਹੁਣ ਪਤਾ ਨਹੀਂ 6000 ਦਿੱਤਾ ਜਿਹੜਾ ਹੁਣ ਪੈਸੇ ਅਸੀਂ ਰੇਲ ਪਵਾਈ ਜਿਹੜੀ
ਤੁਸੀਂ ਫਿਰ ਇਹਦੀ ਕੰਪਲੇਂਟ ਕਿਸ ਨੂੰ ਕੀਤੀ ਸੀ ਤੁਸੀਂ ਇਹਦੀ?
ਕਿ ਇਹ ਵਿਜੀਲੈਂਸ ਨੂੰ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ DSP vigilance Ashwini Kumar ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ punjab police ਦੇ ASI ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਨਾਬਾਲਗ ਲੜਕੀ ਹੈ ਉਹਨੂੰ ਕੋਈ ਇੱਕ ਸੰਦੀਪ ਸਿੰਘ ਨਾਂ ਦਾ ਲੜਕਾ ਹੈ, ਜੋ ਕਿ ਉਸੇ ਆਬਾਦੀ ਵਿੱਚ ਰਹਿੰਦਾ ਹੈ, ਗੋਬਿੰਦ ਨਗਰ ਵਿੱਚ ਹੀ, ਉਹਨੂੰ ਵਰਗਲਾ ਕੇ ਲੈ ਗਿਆ, ਜਿਹਦੇ ਖਿਲਾਫ ਥਾਣਾ ਸਿਟੀ ਵੱਲੋਂ ਮੁਕੱਦਮਾ ਨੰਬਰ 80 ਅੰਡਰ ਸੈਕਸ਼ਨ 363 366 ਏ ਅੰਡਰ ਪਰਚਾ ਦਿੱਤਾ ਗਿਆ ਸੀ। ਤੇ ਉਹਦੇ ਵਿੱਚ ਜਿਹੜਾ ਤਫਤੀਸ਼ੀ ਸੀਗਾ, ਪਰਚਾ ਜਿਹੜਾ ਉਹ ਇਹਨਾਂ ਨੇ ਦਿੱਤਾ ਹੈ, ਸੁਖਦੇਵ ਸਿੰਘ ASI ਨੇ, ਜਿਨ੍ਹਾਂ ਨੂੰ ਅੱਜ ਟਰੈਪ ਕੀਤਾ। ਇਹ ਉਸ ਮੁਕੱਦਮੇ ਦੇ ਵਿੱਚੋਂ ਮੁਲਜ਼ਮ ਨੂੰ ਛੱਡਣ ਬਦਲੇ ਜਿਹੜਾ ਹੈਗਾ 7000 ਰੁਪਏ ਦੀ ਡਿਮਾਂਡ ਕਰ ਰਿਹਾ ਸੀਗਾ। 10,000 ਦੀ ਵਿੱਚ ਇਹਨੇ ਟੋਟਲ ਡਿਮਾਂਡ ਕੀਤੀ ਸੀ, ਪਰ ਇਹਨਾਂ ਦਾ 7000 ਵਿੱਚ ਸੌਦਾ ਜਿਹੜਾ ਉਹ ਤੈਅ ਹੋ ਗਿਆ ਸੀ। 2000 ਇਹ ਰੁਪਏ ਪਹਿਲਾਂ ਲੈ ਚੁੱਕਾ ਸੀ ਤੇ 5000 ਰੁਪਏ ਜਦੋਂ ਅੱਜ ਲੈ ਰਿਹਾ ਸੀਗਾ ਤੇ ਇਹਨੂੰ ਅਸੀਂ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਹਾਂ, ਜੋ ਅੱਗੇ ਹੁਣ ਜ਼ਾਬਤੇ ਅਨੁਸਾਰ ਕਾਰਵਾਈ ਹੈ, ਇਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਜੋ ਜ਼ਾਬਤੇ ਅਨੁਸਾਰ ਕਾਰਵਾਈ ਇਹਦੇ ਖਿਲਾਫ ਬਣਦੀ ਹੈ ਉਹ ਕਾਰਵਾਈ ਕਰ ਰਹੇ।
ਸੋ ਇਹ ਗੱਲ ਹੁਣ ਕਿਸੇ ਤੋਂ ਵੀ ਲੁਕੀ ਨਹੀਂ ਹੈ ਤੇ ਅਸੀਂ ਸਭ ਵਾਕਿਫ ਹਾਂ ਕਿ ਪੰਜਾਬ ਪੁਲਿਸ ਦੇ ਕਈ ਮੁਲਾਜ਼ਮ ਨੇ ਜੋ ਇੰਜ ਰਿਸ਼ਵਤਖੋਰ ਨੇ ਤੇ ਪੂਰੇ ਡਿਪਾਰਟਮੈਂਟ ਦਾ ਨਾਮ ਬਦਨਾਮ ਕਰ ਰਹੇ ਨੇ ਤੇ ਲੋਕਾਂ ਦਾ ਭਰੋਸਾ ਵੀ ਪੁਲਿਸ ਤੋਂ ਉੱਠਦਾ ਜਾ ਰਿਹਾ ਹੈ। ਫਰੀਦਕੋਟ ਤੋਂ ਗੁਰਜੀਤ ਰਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।